ਐਮਪੀ Sukhjinder Randhawa ਦੇ ਧਮਕੀ ਵਾਲੇ ਬਿਆਨ ਤੋਂ ਬਾਅਦ ਸਿਆਸਤ ਲਗਾਤਾਰ ਭਖੀ ਹੋਈ ਹੈ। ਦਰਅਸਲ ਸੋਸ਼ਲ ਮੀਡੀਆ ਤੇ ਇੱਕ ਜਾਣਕਾਰੀ Sukhjinder Randhawa ਦੇ ਵੱਲੋਂ ਸਾਂਝੀ ਕੀਤੀ ਸੀ। ਉਹਨਾਂ ਦੇ ਵੱਲੋਂ ਟਵੀਟ ਕਰਕੇ ਖੁਦ ਇਹ ਸਾਰੀ ਜਾਣਕਾਰੀ ਦਿੱਤੀ ਗਈ ਸੀ ਕਿ ਉਹਨਾਂ ਦੇ ਪੁੱਤ ਨੂੰ ਧਮਕੀ ਜਿਹੜੀ ਆ ਜੱਗੂ ਭਗਵਾਨਪੁਰੀਆ ਦੇ ਵੱਲੋਂ ਦਿੱਤੀ ਗਈ ਹੈ। ਤਾਂ ਇਸੇ ਵਿਚਾਲੇ ਲਗਾਤਾਰ ਸਿਆਸਤ ਜਿਹੜੀ ਹੈ ਭਖਦੀ ਹੋਈ ਵੀ ਨਜ਼ਰ ਆ ਰਹੀ ਹੈ। ਵਿਰੋਧੀ Sukhjinder Randhawa ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਸੁਖਜਿੰਦਰ ਸਿੰਘ ਰੰਧਾਵਾ ਨੇ ਪਿਛਲੇ ਦਿਨੀ ਇਲਜ਼ਾਮ ਲਗਾਏ ਸਨ ਕਿ ਜੱਗੂ ਨੇ ਉਹਨਾਂ ਦੇ ਬੇਟੇ ਨੂੰ ਧਮਕੀ ਦਿੱਤੀ। ਹਾਲਾਂਕਿ ਇਸ ਤੇ ਕਿਹਾ ਜਾ ਰਿਹਾ ਕਿ ਐਕਸ਼ਨ ਵੀ ਲੈਂਦਿਆਂ ਪੁਲਿਸ ਨੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀ ਤੇ ਦਾਅਵਾ ਕੀਤਾ ਸੀ ਕਿ ਮੁਲਜ਼ਮ ਦਾ ਜੱਗੂ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ। ਪਰ ਇਸ ਧਮਕੀ ਨੂੰ ਲੈ ਕੇ ਸਿਆਸਤ ਦੇ ਵਿੱਚ ਲਗਾਤਾਰ ਹਲਚਲ ਮਚੀ ਹੋਈ ਹੈ। ਤਾਂ ਹੁਣ ਸੁਨੀਲ ਜਾਖੜ ਦੇ ਵੱਲੋਂ ਵੀ Sukhjinder Randhawa ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਆ ਚੁੱਕੇ ਗਏ। ਤਾਂ ਇੱਕ ਪੁਰਾਣੀ ਮੀਟਿੰਗ ਦਾ ਜ਼ਿਕਰ ਕਰਦਿਆਂ ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਹੈ ਕਿ ਮੀਟਿੰਗ ਦੇ ਦੌਰਾਨ ਵੀ ਇਹ ਗੱਲ ਜਿਹੜੀ ਆ ਸਾਹਮਣੇ ਆਈ ਸੀ ਕਿ ਜੱਗੂ ਦੇ Sukhjinder Randhawa ਦੇ ਨਾਲ ਲਿੰਕ ਨੇ। ਤਾਂ ਇਸ ਪੁਰਾਣੀ ਮੀਟਿੰਗ ਦਾ ਜ਼ਿਕਰ ਕਰਦੇ ਹੋਏ ਸੁਨੀਲ ਜਾਖੜ ਦੇ ਵੱਲੋਂ ਵੱਡਾ ਬਿਆਨ ਦਿੱਤਾ ਕਿ ਇੱਕ ਵਾਰ ਤੁਹਾਨੂੰ ਸੁਣਾਉਂਦੇ ਹਾਂ ਕਿ ਆਖਿਰਕਾਰ ਕਿਵੇਂ ਜਿਹੜੇ ਆ ਘੇਰਦੇ ਹੋਏ ਸੁਨੀਲ ਜਾਖੜ Sukhjinder Randhawa ਨੂੰ ਨਜ਼ਰ ਆਏ।
ਉਦੋਂ ਨਾਮ ਆਇਆ ਵੀ ਇਹਨਾਂ ਦੇ ਜੱਗੂ ਭਗਵਾਨਪੁਰੀਆ ਦੇ ਉੱਤੇ ਕੋਈ ਲਿੰਕ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਉੱਥੇ ਚਰਚਾ ਆਈ, ਇਨਵੈਸਟੀਗੇਸ਼ਨ ਕਿਹਨੂੰ ਮਾਰਕ ਹੋਈ, ਕੀ ਹੋਇਆ ਉਸ ਇਨਵੈਸਟੀਗੇਸ਼ਨ ਦਾ, ਕਿਵੇਂ ਹੈ, ਬਾਅਦ 'ਚ ਜੋ ਕੁਝ ਵੀ ਉਹ, ਉਹ ਇੱਕ ਹੋਰ ਕਿੱਸਾ ਸਾਹਿਬ। ਉਹਦੇ ਵਾਸਤੇ ਬਹੁਤ ਸਾਰੇ ਲੋਕ ਉਸ ਮੀਟਿੰਗ 'ਚ ਸਾਰੇ ਮੰਤਰੀ ਬੈਠੇ ਸੀਗੇ ਸਾਹਿਬ। ਮੈਂ ਜਿਨ੍ਹਾਂ ਦੇ ਨਾਮ ਲੈ ਰਿਹਾ, ਇਕੱਲਾ ਸੁਨੀਲ ਜਾਖੜ ਨਹੀਂ ਕਹਿ ਰਿਹਾ। ਉਹ ਤਾਂ ਦੇਖੋ ਸਾਹਿਬ, ਬਹੁਤ ਸਾਰੀਆਂ ਇਨਵੈਸਟੀਗੇਸ਼ਨ ਦਬੀਆਂ ਸਾਹਿਬ, ਉਹ ਤਾਂ ਲਿੰਕ ਹੀ ਸੀਗੇ। ਇੱਥੇ ਬੰਦੇ ਮਾਰਤੇ, ਕੇਸ ਵਿਡਰਾ ਹੋ ਗਏ।
ਐਮਪੀ Sukhjinder Randhawa ਦੇ ਧਮਕੀ ਵਾਲੇ ਬਿਆਨ ਤੋਂ ਬਾਅਦ ਸਿਆਸਤ ਲਗਾਤਾਰ ਭਖੀ ਹੋਈ ਹੈ। ਦਰਅਸਲ ਸੋਸ਼ਲ ਮੀਡੀਆ ਤੇ ਇੱਕ ਜਾਣਕਾਰੀ Sukhjinder Randhawa ਦੇ ਵੱਲੋਂ ਸਾਂਝੀ ਕੀਤੀ ਸੀ। ਉਹਨਾਂ ਦੇ ਵੱਲੋਂ ਟਵੀਟ ਕਰਕੇ ਖੁਦ ਇਹ ਸਾਰੀ ਜਾਣਕਾਰੀ ਦਿੱਤੀ ਗਈ ਸੀ ਕਿ ਉਹਨਾਂ ਦੇ ਪੁੱਤ ਨੂੰ ਧਮਕੀ ਜਿਹੜੀ ਆ ਜੱਗੂ ਭਗਵਾਨਪੁਰੀਆ ਦੇ ਵੱਲੋਂ ਦਿੱਤੀ ਗਈ ਹੈ। ਤਾਂ ਇਸੇ ਵਿਚਾਲੇ ਲਗਾਤਾਰ ਸਿਆਸਤ ਜਿਹੜੀ ਹੈ ਭਖਦੀ ਹੋਈ ਵੀ ਨਜ਼ਰ ਆ ਰਹੀ ਹੈ। ਵਿਰੋਧੀ Sukhjinder Randhawa ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਸੁਖਜਿੰਦਰ ਸਿੰਘ ਰੰਧਾਵਾ ਨੇ ਪਿਛਲੇ ਦਿਨੀ ਇਲਜ਼ਾਮ ਲਗਾਏ ਸਨ ਕਿ ਜੱਗੂ ਨੇ ਉਹਨਾਂ ਦੇ ਬੇਟੇ ਨੂੰ ਧਮਕੀ ਦਿੱਤੀ। ਹਾਲਾਂਕਿ ਇਸ ਤੇ ਕਿਹਾ ਜਾ ਰਿਹਾ ਕਿ ਐਕਸ਼ਨ ਵੀ ਲੈਂਦਿਆਂ ਪੁਲਿਸ ਨੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀ ਤੇ ਦਾਅਵਾ ਕੀਤਾ ਸੀ ਕਿ ਮੁਲਜ਼ਮ ਦਾ ਜੱਗੂ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ। ਪਰ ਇਸ ਧਮਕੀ ਨੂੰ ਲੈ ਕੇ ਸਿਆਸਤ ਦੇ ਵਿੱਚ ਲਗਾਤਾਰ ਹਲਚਲ ਮਚੀ ਹੋਈ ਹੈ। ਤਾਂ ਹੁਣ ਸੁਨੀਲ ਜਾਖੜ ਦੇ ਵੱਲੋਂ ਵੀ Sukhjinder Randhawa ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਆ ਚੁੱਕੇ ਗਏ। ਤਾਂ ਇੱਕ ਪੁਰਾਣੀ ਮੀਟਿੰਗ ਦਾ ਜ਼ਿਕਰ ਕਰਦਿਆਂ ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਹੈ ਕਿ ਮੀਟਿੰਗ ਦੇ ਦੌਰਾਨ ਵੀ ਇਹ ਗੱਲ ਜਿਹੜੀ ਆ ਸਾਹਮਣੇ ਆਈ ਸੀ ਕਿ ਜੱ.ਗੂ ਦੇ Sukhjinder Randhawa ਦੇ ਨਾਲ ਲਿੰਕ ਨੇ। ਤਾਂ ਇਸ ਪੁਰਾਣੀ ਮੀਟਿੰਗ ਦਾ ਜ਼ਿਕਰ ਕਰਦੇ ਹੋਏ ਸੁਨੀਲ ਜਾਖੜ ਦੇ ਵੱਲੋਂ ਵੱਡਾ ਬਿਆਨ ਦਿੱਤਾ ਕਿ ਇੱਕ ਵਾਰ ਤੁਹਾਨੂੰ ਸੁਣਾਉਂਦੇ ਆ ਕਿ ਆਖਿਰਕਾਰ ਕਿਵੇਂ ਜਿਹੜੇ ਆ ਘੇਰਦੇ ਹੋਏ ਸੁਨੀਲ ਜਾਖੜ Sukhjinder Randhawa ਨੂੰ ਨਜ਼ਰ ਆਏ।
ਉਦੋਂ ਨਾਮ ਆਇਆ ਵੀ ਇਹਨਾਂ ਦੇ ਜੱਗੂ ਭਗਵਾਨਪੁਰੀਆ ਦੇ ਉੱਤੇ ਕੋਈ ਲਿੰਕ ਹੈ, ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਉੱਥੇ ਚਰਚਾ ਆਈ, ਇਨਵੈਸਟੀਗੇਸ਼ਨ ਕਿਹਨੂੰ ਮਾਰਕ ਹੋਈ, ਕੀ ਹੋਇਆ ਉਸ ਇਨਵੈਸਟੀਗੇਸ਼ਨ ਦਾ, ਕਿਵੇਂ ਹੈ, ਬਾਅਦ 'ਚ ਜੋ ਕੁਝ ਵੀ ਉਹ ਉਹ ਇੱਕ ਹੋਰ ਕਿੱਸਾ ਸਾਹਿਬ, ਉਹਦੇ ਵਾਸਤੇ ਬਹੁਤ ਸਾਰੇ ਲੋਕ ਉਸ ਮੀਟਿੰਗ 'ਚ ਸਾਰੇ ਮੰਤਰੀ ਬੈਠੇ ਸੀਗੇ ਸਾਹਿਬ। ਮੈਂ ਜਿਨ੍ਹਾਂ ਦੇ ਨਾਮ ਲੈ ਰਿਹਾ, ਇਕੱਲਾ ਸੁਨੀਲ ਜਾਖੜ ਨਹੀਂ ਕਹਿ ਰਿਹਾ। ਉਹ ਤਾਂ ਦੇਖੋ ਸਾਹਿਬ, ਬਹੁਤ ਸਾਰੀਆਂ ਇਨਵੈਸਟੀਗੇਸ਼ਨ ਦਬੀਆਂ ਸਾਹਿਬ, ਉਹ ਤਾਂ ਲਿੰਕ ਹੀ ਸੀਗੇ। ਇੱਥੇ ਬੰਦੇ ਮਾਰਤੇ, ਕੇਸ ਵਿਡਰਾ ਹੋ ਗਏ।